ਚੈਨਲ Punjab Aala Podcast ਦੇ ਉੱਪਰ ਮੈਂ ਯਾਨੀ ਕੁਲਵਿੰਦਰ ਔਲਖ ਇੱਕ ਹੋਰ ਜਾਣਕਾਰੀ ਦੇ ਨਾਲ ਹਾਜ਼ਰ ਹਾਂ। ਦੋਸਤੋ, ਜਿਹੜੀ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹ ਵੀ ਬੜੀ ਅਹਿਮ ਜਾਣਕਾਰੀ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਕਹਿੰਦੇ ਆ ਵੀ ਕੰਪਿਊਟਰ ਯੁੱਗ ਹੈ, ਸਭ ਤੋਂ ਛੋਟੇ ਕੰਪਿਊਟਰ ਸਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ ਰਹਿੰਦੇ ਆ, ਯਾਨੀ ਮੋਬਾਈਲ। ਤੇ ਜੇ ਕੰਪਿਊਟਰ ਲੈਪਟਾਪ ਦੀ ਗੱਲ ਕਰ ਲਈਏ ਤਾਂ ਹਰ ਇੱਕ ਘਰ ਦੀ ਜ਼ਰੂਰਤ ਬਣ ਗਿਆ, ਹਰ ਇੱਕ ਖੇਤਰ ਦੀ ਜ਼ਰੂਰਤ ਹੈ, ਹਰ ਕਿਸੇ ਦੁਕਾਨ ਤੇ ਕੰਪਿਊਟਰ ਹੈ। ਛੋਟੇ ਤੋਂ ਵੱਡਾ ਉਦਯੋਗ ਹੈ ਜਿਹੜਾ ਉਹ ਕੰਪਿਊਟਰ ਲੈਪਟਾਪ ਦੇ ਸਹਾਰੇ ਚੱਲਣ ਲੱਗ ਗਿਆ। ਭਾਵ ਕਿ ਬਹੁਤ ਸਾਰੇ ਕੰਮ ਹੈ ਜਿਹੜੇ ਅਸੀਂ ਉਹ ਲੈਪਟਾਪ ਕੰਪਿਊਟਰ ਦੀ ਮਦਦ ਦੇ ਨਾਲ ਨਿਬੇੜਨੇ ਹੁੰਦੇ ਆ, ਸਿਰੇ ਲਾਉਣੇ ਹੁੰਦੇ ਆ। ਸੋ ਇਸ ਕਰਕੇ ਲੈਪਟਾਪ ਤੇ ਕੰਪਿਊਟਰ, ਖਾਸ ਕਰਕੇ ਲੈਪਟਾਪ ਜਿਹੜੇ ਹੈ ਉਹ ਸਾਡੀ ਜ਼ਰੂਰਤ ਬਣ ਗਏ ਆ ਤੇ ਲੈਪਟਾਪ ਖਰੀਦਣ ਦੇ ਵੇਲੇ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਅੱਜ ਲੈਪਟਾਪ ਬਾਰੇ ਜਾਣਕਾਰੀ ਲੈਣ ਦੇ ਲਈ ਅਸੀਂ ਪਹੁੰਚੇ ਹੋਏ ਹਾਂ ਬਾਬਾ ਫਰੀਦ ਦੀ ਪਵਿੱਤਰ ਧਰਤੀ ਯਾਨੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਤੇ ਇਸ ਵੇਲੇ ਮੈਂ ਸਰਕੂਲਰ ਰੋਡ ਦੇ ਉੱਪਰ ਹੈ ਤੇ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਸਾਹਮਣੇ ਹੈ harnoor computer. ਅੱਜ ਅਸੀਂ harnoor computer ਤੋਂ ਜਾਣਾਂਗੇ ਕਿ ਸਸਤੇ ਤੋਂ ਸਸਤੇ ਵਿਕਣ ਵਾਲੇ ਲੈਪਟਾਪ ਦੇ ਮਗਰ ਅਸਲ ਕਹਾਣੀ ਕੀ ਹੈ, ਕਿਉਂਕਿ ਬਹੁਤ ਸਾਰੇ YouTube ਚੈਨਲਾਂ ਤੇ ਤੁਸੀਂ ਸੁਣਿਆ ਹੋਣਾ ਵੀ ਇਹ ਸਿਰਫ 3000 ਦਾ ਲੈਪਟਾਪ, ਸਿਰਫ 6000 ਦਾ ਲੈਪਟਾਪ, ਤੁਹਾਨੂੰ ਇੰਨੇ ਸਸਤੇ ਸਸਤੇ ਲੈਪਟਾਪ ਦਿੰਦੇ ਆ ਕਿ ਅਸਲ ਵਿੱਚ ਉਹ ਸਸਤੇ ਲੈਪਟਾਪ ਚੱਲਣ ਵਾਲੇ ਹੁੰਦੇ ਆ, ਕਿੰਨੇ ਕੁ ਮਹਿੰਗੇ ਲੈਪਟਾਪ ਤੇ ਕਿਹੜੀਆਂ ਗੱਲਾਂ ਦਾ ਧਿਆਨ ਖਾਸ ਕਰਕੇ ਮਾਪਿਆਂ ਨੂੰ ਰੱਖਣਾ ਚਾਹੀਦਾ ਜਦੋਂ ਉਹ ਆਪਣੇ ਬੱਚਿਆਂ ਨੂੰ ਲੈਪਟਾਪ ਲੈ ਕੇ ਦਿੰਦੇ ਨੇ ਪੜ੍ਹਾਈ ਕਰਨ ਵਾਸਤੇ ਜਾਂ ਫਿਰ ਕੰਪਿਊਟਰ ਸਿੱਖਣ ਦੇ ਵਾਸਤੇ। ਆਓ ਜਾਣਦੇ ਹਾਂ harnoor computer ਤੋਂ। ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ harnoor computer ਸੈਂਟਰ ਤੇ। ਜਾਣਦੇ ਹਾਂ ਆਪਾਂ ਬਾਈ ਹਰਨੂਰ ਪਾਸੋਂ ਕਿ ਸਸਤੇ ਤੋਂ ਸਸਤੇ ਵਿਕਣ ਵਾਲੇ ਲੈਪਟਾਪ, ਉਹਨਾਂ ਦੇ ਪਿਛਲੀ ਕਹਾਣੀ ਕੀ ਹੈ, ਜਦੋਂ ਅਸੀਂ ਲੈਪਟਾਪ ਖਰੀਦਣਾ ਹੈ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਖਾਸ ਕਰਕੇ ਉਹ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਲੈਪਟਾਪ ਲੈ ਕੇ ਦਿੰਦੇ ਨੇ ਪੜ੍ਹਾਈ ਕਰਨ ਦੀ ਖਾਤਰ। ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਜੀ, Punjab Aala Podcast ਚੈਨਲ ਦੇ ਉੱਪਰ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਜੀ, thank you ਜੀ, ਆਇਆਂ ਨੂੰ ਜੀ। ਹੋਰ
ਜੀ, ਬਹੁਤ ਸਾਰੇ ਲੈਪਟਾਪ ਬੜਾ ਸ਼ਿੰਗਾਰ ਕੇ ਰੱਖੇ ਹੋਏ ਆ ਬਾਈ ਹੋਰਾਂ ਨੇ ਦੁਕਾਨ ਦੇ ਉੱਪਰ, ਤੇ ਹਾਰਡਵੇਅਰ ਦਾ ਸਮਾਨ ਵੀ ਤਕਰੀਬਨ ਸਾਰਾ ਬਾਈ ਹੋਰਾਂ ਕੋਲ ਉਪਲਬਧ ਹੁੰਦਾ ਹਰ ਵੇਲੇ। ਤੇ ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡੇ ਕੋਲੇ ਕਿਹੜੇ-ਕਿਹੜੇ ਲੈਪਟਾਪ ਇਸ ਸਮੇਂ ਅਵੇਲੇਬਲ ਹੈ?
ਸਾਡੇ ਕੋਲੇ 7000, 7500 ਰੁਪਏ ਤੋਂ ਲੈ ਕੇ 40 ਤੋਂ 45,000 ਰੁਪਏ, 60,000 ਰੁਪਏ ਤੱਕ ਅਵੇਲੇਬਲ ਮਿਲ ਜਾਂਦੇ ਆ। ਹਰੇਕ ਲੈਪਟਾਪ GST paid bill ਦੇ ਨਾਲ ਅਸੀਂ ਦਿੰਦੇ ਹਾਂ। ਬਕਾਇਦਾ ਗਰੰਟੀ ਸ਼ੁਦਾ ਲੈਪਟਾਪ ਹੁੰਦੇ ਆ। 2 ਮਹੀਨੇ, ਕਿਸੇ ਦੀ ਮਹੀਨਾ, ਕਿਸੇ ਦੀ 6 ਮਹੀਨਿਆਂ ਤੱਕ ਸਾਡੇ ਕੋਲੇ ਵਾਰੰਟੀ ਅਵੇਲੇਬਲ ਹੁੰਦੀ ਉਹਨਾਂ ਦੀ। ਬੇਫਿਕਰ ਹੋ ਕੇ ਜਿਹੜੀ ਵੀ ਚੀਜ਼ ਲੈਣੀ ਆ ਤੁਸੀਂ, ਉਹਦੀ ਅਸੀਂ ਇਕੱਲੀ ਇਕੱਲੀ ਡਿਟੇਲ ਦੱਸ ਕੇ ਦਿੰਦੇ ਕਸਟਮਰ ਨੂੰ ਵੀ ਆਹ ਤੁਹਾਡੇ ਬੈਨੀਫਿਟ ਰਹੂਗਾ, ਬੱਚਾ ਜੇ ਤੁਹਾਡਾ ਆਹ ਸਟੱਡੀ ਕਰਦਾ ਉਹਦੇ ਲਈ ਆਹ ਲੈਪਟਾਪ ਬੈਨੀਫਿਟ ਰਹੂਗਾ, ਉਹਦੀ ਵੀ ਅਸੀਂ ਉਹਨਾਂ ਨੂੰ ਨੌਲੇਜ ਨਾਲ ਦਿੰਦੇ ਹਾਂ ਜੀ।
ਜੀ, ਤਾਂ ਜੇ ਦੇਖੀਏ ਬਾਈ ਜੀ, ਐਂ ਹੁੰਦਾ ਹੈ ਵੀ ਹਰ ਇੱਕ ਕੰਮ ਦੇ ਪਿੱਛੇ ਤਜਰਬਾ, ਟ੍ਰੇਨਿੰਗ, ਸਿਖਲਾਈ ਬੜੀ ਜ਼ਰੂਰੀ ਹੁੰਦੀ ਹੈ। ਤਾਂ ਜੇ ਤੁਹਾਡੇ ਤਜਰਬੇ ਦੀ ਗੱਲ ਕਰੀਏ, ਇਸ ਲਾਈਨ ਦੀ ਗੱਲ ਕਰੀਏ, ਤਾਂ harnoor computer ਦਾ ਦੱਸੋ ਵੀ ਕਦੋਂ ਕੁ ਤੋਂ ਲੈ ਕੇ ਤੁਸੀਂ ਹੁਣ ਤੱਕ ਜਿਹੜੇ ਹੈਗੇ ਆ ਕੰਪਿਊਟਰ, ਜਿਹੜੇ ਲੈਪਟਾਪ ਹੈ, ਉਹ ਸੇਲ ਕਰਦੇ ਆਉਣੇ ਆ, ਕਿੰਨਾ ਕੁ ਤਜਰਬਾ ਬਾਈ ਜੀ?
ਸਰ, ਪਹਿਲਾਂ ਤਜਰਬਾ ਜਿਹੜੇ ਪੁਰਾਣੇ ਲੈਪਟਾਪ ਦਾ ਕੰਮ ਸ਼ੁਰੂ ਮੈਂ ਪਿਛਲੇ 5 ਕੁ ਸਾਲਾਂ ਤੋਂ ਕਰ ਰਿਹਾ ਕੰਟੀਨਿਊ। ਇਸ ਤੋਂ ਪਹਿਲਾਂ ਮੈਂ ਨੌਕਰੀ ਕਰਦਾ ਸੀ ਕਿਤੇ। ਮੈਂ 2007 ਤੋਂ ਲੈ ਕੇ 2017 ਤੱਕ ਉਹਨਾਂ ਬੰਦਿਆਂ ਕੋਲੇ ਜੋਬ, ਇੱਕ ਦੁਕਾਨ 'ਤੇ ਮੈਂ ਪ੍ਰੋਪਰ ਨੌਕਰੀ ਕੀਤੀ ਆ ਅਤੇ ਉਸ ਤੋਂ ਬਾਅਦ ਇਹ ਆਪਦਾ ਲੈਪਟਾਪ ਦਾ ਇੱਧਰ ਬਿਜ਼ਨਸ ਇਹ ਸ਼ੁਰੂ ਕੀਤਾ, ਨਾਲ ਹਾਰਡਵੇਅਰ ਦਾ ਸਮਾਨ ਦਾ, ਰਿਪੇਅਰ ਦਾ ਸਾਰਾ ਹੀ ਕੰਮ ਕਰ ਰਿਹਾ। ਪੂਰਾ ਤਜਰਬਾ ਆਪਣਾ ਤਕਰੀਬਨ ਬਣ ਜਾਂਦਾ ਕੋਈ 14 ਤੋਂ 15 ਸਾਲ ਦਾ ਕਰੀਬ।
ਜੀ, ਬੜਾ ਲੰਮਾ ਤਜਰਬਾ ਹੈ ਤੁਹਾਡਾ ਇਸ ਕੰਮ ਦੇ ਵਿੱਚ। ਤੇ ਬਾਈ ਜੀ, ਅਸਲ ਵਿੱਚ ਨਾ ਇਹ ਹੁੰਦਾ ਵੀ ਅਸੀਂ ਬਹੁਤ ਸਾਰੇ ਨਿਊਜ਼ ਚੈਨਲਾਂ ਦੇ ਉੱਪਰ ਮਤਲਬ ਇਹ ਦੇਖਿਆ ਵੀ ਉਹ ਚਲਾ ਚਲਾ ਕੇ ਲੈਪਟਾਪ ਮਾਰਦੇ ਨੇ ਵੀ ਆਹ ਚੱਕੋ 6000 ਦਾ, ਆਹ ਚੱਕੋ 3500 ਦਾ, 3000 ਦਾ। ਇਹ ਜਿਹੜੇ ਸਸਤੇ ਵਿਕਣ ਵਾਲੇ ਲੈਪਟਾਪ ਹੈ, ਇਹਨਾਂ ਮਗਰ ਕਹਾਣੀ ਦੱਸੋ, ਕਿਉਂਕਿ ਸਾਡਾ ਵੀ ਲੈਪਟਾਪ ਦੇ ਬਾਰੇ ਗੱਲ ਕਰਨ ਦਾ ਮਕਸਦ ਜਾਂ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਸਾਡੇ ਉਹ ਮਾਂ-ਪਿਓ, ਉਹ ਬੱਚੇ ਜਾਂ ਫਿਰ ਦੁਕਾਨਾਂ ਵਾਲੇ, ਕਿਉਂਕਿ ਹਰ ਇੱਕ ਬੰਦੇ ਦੀ ਜ਼ਰੂਰਤ ਹੈ ਜੀ ਲੈਪਟਾਪ, ਉਹ ਖਰੀਦਣ ਵੇਲੇ ਧਿਆਨ ਰੱਖੇ। ਪਹਿਲਾਂ ਉਹਨਾਂ ਨੂੰ ਇਹ ਦੱਸੋ ਵੀ ਇਹ ਸਸਤੇ ਲੈਪਟਾਪ ਜਿਹੜੇ ਆਪਾਂ ਆਕਰਸ਼ਿਤ ਹੋ ਕੇ ਲੈ ਲੈਂਦੇ ਆ ਵੀ ਪਿੱਛੇ ਐਪਲ ਦਾ ਸਾਈਨ ਬਣਿਆ, HP ਦਾ ਸਾਈਨ ਬਣਿਆ, ਤੇ ਇਹ ਜੇ 3000 3500 ਦਾ ਮਿਲ ਰਿਹਾ ਤੇ ਚੁੱਪ ਕਰਕੇ ਲੈ ਲਓ, ਇਦੋਂ ਸਸਤਾ ਜਿਹੜਾ ਉਹ ਸਾਨੂੰ ਨਹੀਂ ਮਿਲ ਸਕਦਾ। ਤਾਂ ਬਾਈ ਜੀ, ਇਹ ਸਸਤੇ ਲੈਪਟਾਪ ਮਗਰ ਕੀ ਕਹਾਣੀ ਹੈ ਜੀ?
ਸਰ, ਸਸਤੇ ਲੈਪਟਾਪ ਮਗਰ ਇੱਦਾਂ ਜੀ, ਜਿਵੇਂ ਕਿ ਕਈ ਕਸਟਮਰ ਦੀ ਜ਼ਰੂਰਤ ਹੁੰਦੀ ਹੈ ਵੀ ਉਹਦੀ ਰਿਕੁਆਇਰਮੈਂਟ ਮਿਨੀਮਮ ਇੰਨੇ ਤੋਂ ਸਟਾਰਟ ਹੁੰਦੀ ਹੈ। ਕੋਈ ਸੋਫਟਵੇਅਰ ਆ, ਜਦੋਂ ਉਹਦਾ ਅੜਕਣ ਲੱਗ ਜਾਂਦਾ, ਉਹ ਆਪਦਾ ਪੁਰਾਣਾ ਲੈਪਟਾਪ ਵੇਚਦਾ, ਨਵਾਂ ਉਹ ਲੈ ਲੈਂਦਾ। ਤਾਂ ਉਹਦਾ ਕੀ ਹੈ ਕਾਰਨ ਆ, ਉਹ ਸਸਤਾ ਮਾਰਕੀਟ ਦੇ ਵਿੱਚ ਆ ਜਾਂਦਾ। ਕਈ ਹੁੰਦੇ ਆ ਜਮਾਂ ਬਿਲਕੁਲ ਸਸਤੇ, ਉਹ ਰੀਅਸੈਂਬਲ ਲੈਪਟਾਪ ਵੀ ਆ ਜਾਂਦੇ ਆ ਜੀ, ਉਸ ਤਰ੍ਹਾਂ ਰੀਫਰਬਿਸ਼ ਲੈਪਟਾਪ ਵੀ ਆ ਜਾਂਦੇ ਆ। ਇੱਕ ਹੁੰਦੇ ਜਮਾਂ ਜੈਨੂਅਨ, ਜਿਵੇਂ ਤੁਸੀਂ ਭਰਾ ਮਿੱਤਰ ਨੇ ਲਿਆ ਵੀ ਆਟੋਕੈਡ ਅੱਜ ਨਹੀਂ ਚੱਲਦਾ, ਆਟੋਕੈਡ ਦਾ ਕੋਈ ਵੱਡਾ ਵਰਜਨ ਆ ਗਿਆ, ਤਾਂ ਉਹਨੇ ਕੀ ਆ, ਉਹ ਲੈਪਟਾਪ ਵੇਚਣਾ, ਉਹਨੇ ਨਵਾਂ ਲੇਟੈਸਟ ਗ੍ਰਾਫਿਕ ਕਾਰਡ ਵਾਲਾ ਲੈਪਟਾਪ ਲੈਣਾ। ਜਦੋਂ ਉਹਨੇ ਵੇਚਣਾ, ਉਹ ਅੱਧੇ ਮੁੱਲ ਦੇ ਵਿੱਚ ਹੀ ਵਿਕਦਾ ਜਾਂ ਅੱਧੇ ਤੋਂ ਵੀ ਘੱਟ ਜਾਂਦਾ। ਤਾਂ ਉਹ ਕੀਮਤ ਕੀ ਆ, ਜਿਹੜੇ ਘੱਟ ਕੰਮ ਯੂਜ਼ ਕਰਨ ਵਾਲੇ, ਮਾੜਾ ਮੋਟਾ ਗੇਮ ਸ਼ੇਮ ਚਲਾਉਣ ਵਾਲਾ ਬੱਚਾ ਜਾਂ ਕੋਈ ਵੀਡੀਓ ਐਡੀਟਿੰਗ ਕਰਨ ਵਾਲੇ ਦੇ, ਉਹਦੇ ਬਰਾਬਰ ਉਹ ਕੰਮ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੀ, ਮਤਲਬ ਅਸੀਂ ਇਹ ਕਹਿ ਲਈਏ ਵੀ ਜੇਕਰ ਕੋਈ 3500 4000 ਦਾ ਲੈਪਟਾਪ ਮਿਲਦਾ ਤਾਂ ਉਹ ਅਸਲ ਵਿੱਚ ਓਨੇ ਕੰਮ ਜੋਗਾ ਹੀ ਹੈ।
ਕੰਮ ਜੋਗਾ ਹੀ ਹੈ ਜੀ।
ਜੀ।
ਉਹ ਨੀਡ ਦੇ ਮੁਤਾਬਕ ਹੈ। ਜੇ ਉਹਨੇ ਥੋੜ੍ਹਾ, ਜਿਹਨੇ ਇਕੱਲੀ ਵੈਬ ਦੇ ਉੱਤੇ ਖੋਲ੍ਹ ਕੇ ਗੂਗਲ ਕ੍ਰੋਮ, ਮੇਲ ਚੈੱਕ ਕਰਨੀ ਹੈ, ਕੋਈ ਮਾੜਾ ਮੋਟਾ ਗਾਣਾ ਸ਼ਾਣਾ ਸੁਣਨਾ, ਉਹਦੇ ਲਈ ਬੈਟਰ ਹੁੰਦਾ। ਜਿਹਨੇ ਕੋਈ ਐਡੀਟਿੰਗ ਕਰਨੀ ਹੈ ਜਾਂ ਕੋਈ ਵੀਡੀਓ ਐਡਿਟ ਕਰਨੀ ਹੈ ਜਾਂ ਉਹਨਾਂ ਲਈ ਉਹਨਾਂ ਨੂੰ ਕੋਸਟਲੀ ਲੈਪਟਾਪ ਹੀ ਬਾਏ ਕਰਨੇ ਪੈਂਦੇ ਆ ਜੀ।
ਜੀ, ਤਾਂ ਇੱਥੇ ਪਏ ਲੈਪਟਾਪ ਤੁਸੀਂ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਕੰਪਨੀ ਦੇ ਅਵੇਲੇਬਲ ਆ ਤੁਹਾਡੇ ਕੋਲੇ ਤੇ ਕਿੰਨੇ ਕਿੰਨੇ ਕੁ ਤਰ੍ਹਾਂ ਦੇ ਲੈਪਟਾਪ ਹੈ ਤੇ ਉਹਨਾਂ ਦੇ ਰੇਟ ਜ਼ਰੂਰ ਸਾਡੇ ਦੋਸਤਾਂ ਨੂੰ ਦੱਸਦੇ ਜਾਇਓ, ਕਿਉਂਕਿ ਮੈਂ ਚਾਹੁੰਦਾ ਵੀ ਤੁਹਾਡਾ ਲੰਮਾ ਤਜਰਬਾ ਹੈ, ਹਰ ਇੱਕ ਹਾਰਡਵੇਅਰ ਇੱਥੇ ਉਪਲਬਧ ਹੈ ਤੇ ਜੇਕਰ ਇੱਕ ਵਾਰੀ ਕੋਈ ਲੈਪਟਾਪ ਲੈ ਜਾਂਦਾ ਤਾਂ ਇਹ ਹੈ ਵੀ ਉਹ ਜੇਕਰ ਉਹਨੂੰ ਉਦੋਂ ਬਾਅਦ ਵੀ ਕਿਸੇ ਕਿਸਮ ਦੀ ਕੋਈ ਜਾਣਕਾਰੀ ਜਾਂ ਕਿਸੇ ਕਿਸਮ ਦੀ ਕੋਈ ਲੋੜ ਪੈਂਦੀ ਹੈ ਤੇ ਬਾਈ ਹਰਨੂਰ ਜੀ ਉਹਨਾਂ ਦੇ ਨਾਲ ਖੜੇ ਆ। ਇਹ ਇਸ ਗੱਲ ਦਾ ਵਾਅਦਾ ਲੈਂਦੇ ਆ, ਪ੍ਰੋਮਿਸ ਲੈਂਦੇ ਆ ਵੀ ਜੇਕਰ ਕੋਈ ਇੱਥੋਂ ਖਰੀਦਦਾ ਤਾਂ ਉਹਦੀ ਹਰ ਕਿਸਮ ਦੀ ਸੁਣਵਾਈ ਹੈ ਜਿਹੜੀ ਉਹ ਬਾਈ ਜੀ ਕਰਦੇ ਆ। ਤਾਂ ਬਾਈ ਜੀ, ਜ਼ਰੂਰ ਦੱਸੋ ਸਾਨੂੰ ਕਿਹੜੇ ਕਿਹੜੇ ਲੈਪਟਾਪ ਆਪਣੇ ਕੋਲੇ ਇਸ ਵੇਲੇ ਅਵੇਲੇਬਲ ਆ, ਤਾਂ ਕਿ ਜੇਕਰ ਕੋਈ ਵੀਡੀਓ ਦੇਖ ਕੇ ਕਿਸੇ ਦਾ ਮਨ ਬਣਦਾ ਖਰੀਦਣ ਦਾ ਤਾਂ ਉਹ ਆਪਣੇ ਪਾਸੋਂ ਖਰੀਦ ਸਕਣ।
ਸਰ, ਸਾਡੇ ਕੋਲੇ ਹਰੇਕ ਲੈਪਟਾਪ ਹੀ ਅਵੇਲੇਬਲ ਆ। ਜਿਵੇਂ 7500 ਰੁਪਏ ਤੋਂ ਤੁਹਾਨੂੰ ਦੱਸਿਆ, 7000 ਤੋਂ ਸ਼ੁਰੂ ਹੋ ਜਾਂਦੇ ਆ। ਜਿਵੇਂ ਉਹਨਾਂ ਦੇ ਵਿੱਚ ਅੱਛੇ laptop Dell, HP, Lenovo, Apple, Acer, ਇਹ ਸਾਰੇ ਬ੍ਰੈਂਡ ਦੇ ਹੀ ਹੁੰਦੇ ਆ ਆਪਣੇ ਕੋਲੇ। ਇੱਥੋਂ ਤੱਕ 360 ਟੱਚ ਵਗੈਰਾ ਗੇਮਿੰਗ ਲਈ ਲੈਪਟਾਪ ਉਹ ਵੀ ਅਵੇਲੇਬਲ ਹੁੰਦੇ ਆ। ਜਿਵੇਂ ਕਿ ਗੱਲ ਕਰੀਏ ਮਾਰਕੀਟ ਦੇ ਵਿੱਚ ਇਹ ਵਿਕਣ ਵਾਲਾ ਲੈਪਟਾਪ HP ਦਾ i5 11ਵੀਂ ਜਨਰੇਸ਼ਨ, 8 GB, 512 GB, 2 GB graphic card ਨਾਲ ਇਹ ਲੈਪਟਾਪ ਆਮ ਮਾਰਕੀਟ ਦੇ ਵਿੱਚ 60,000 ਰੁਪਏ ਦੇ, 58 ਤੋਂ 60,000 ਰੁਪਏ ਦੇ ਕਰੀਬ ਵਿਕਦਾ। ਜਿਹੜਾ ਸਾਡੇ ਕੋਲੇ 6 ਮਹੀਨੇ ਵਾਰੰਟੀ ਨਾਲ ਪੈਂਡਿੰਗ ਪਿਆ, ਅਸੀਂ ਇਹਨੂੰ ਦੇ ਦਿੰਦੇ ਹਾਂ 34 ਦਾ।
ਜੀ।
ਤਾਂ ਉਹਦੇ ਪੈਸੇ ਅੱਧੇ ਤੋਂ ਜ਼ਿਆਦਾ ਸੇਫ ਹੋ ਗਏ ਜੀ।
ਜੀ।
6 ਮਹੀਨੇ ਦੀ ਵਾਰੰਟੀ ਵੀ ਪੈਂਡਿੰਗ ਪਈ ਆ। ਹੋਰ ਜਿਵੇਂ ਕਿ ਐਪਲ 'ਚ ਪਏ ਆ, ਇਹ i5 ਦੇ ਵਿੱਚ ਮੈਕਬੁੱਕ ਏਅਰ i5 8 256 ਨਾਲ, ਇਹ ਤਕਰੀਬਨ ਮਿਲ ਜਾਂਦੀ ਆ ਕੋਈ 23,000 ਰੁਪਏ ਦੀ।
ਤੇ ਜੇਕਰ ਇਹ ਥੋੜੇ ਜਿਹੇ ਰੇਂਜ ਆਪਾਂ ਕਹਿ ਲਈਏ ਵੀ ਜ਼ਿਆਦੇ ਵਾਲੇ ਆ, ਤੇ ਜੇ ਆਪਾਂ ਘੱਟ ਰੇਂਜ ਦੀ ਗੱਲ ਕਰੀਏ?
ਸਸਤੀ ਰੇਂਜ ਦੇ ਵਿੱਚ ਇੱਧਰ ਆਪਣੇ ਕੋਲ ਅਵੇਲੇਬਲ ਪਏ ਆ, ਜਿਵੇਂ ਸੋਨੀ ਦਾ ਪਿਆ i3 ਨਾਲ 8 128 GB 1 TB ਦੇ ਨਾਲ, ਇਹ 10,000 ਰੁਪਏ ਦਾ ਹੀ ਹੈ ਜੀ। ਇਸ ਤੋਂ ਉੱਪਰ ਇਹ Lenovo ਦਾ ਪਿਆ ਜੀ i3 5th ਦੇ ਨਾਲ, ਇਹ 12,000 ਰੁਪਏ ਦੀ ਰੇਂਜ 'ਚ ਹੈ ਜੀ। ਇਸ ਤਰ੍ਹਾਂ ਦੀ ਬਹੁਤ ਸਾਰੀ ਵੈਰਾਈਟੀ ਆਪਣੇ ਕੋਲ ਸਾਰੀ ਅਵੇਲੇਬਲ ਹੁੰਦੀ ਹੈ ਜੀ।
ਜੀ, ਮਤਲਬ ਕਹਿ ਲਈਏ ਵੀ ਹਰੇਕ ਕਿਸਮ ਦਾ ਹਰੇਕ ਰੇਂਜ ਦੇ ਵਿੱਚ ਤੁਹਾਡੇ ਕੋਲੇ ਲੈਪਟਾਪ ਹੈਗਾ। ਤਾਂ ਜਿਵੇਂ ਤੁਸੀਂ ਦੱਸ ਹੀ ਚੁੱਕੇ ਆ ਵੀ ਜੇਕਰ ਸਸਤਾ ਲੈਪਟਾਪ ਹੈ ਤਾਂ ਉਹਦਾ ਕੰਮ ਵੀ ਓਨਾ ਕੁ ਸਾਰਨ ਵਾਲਾ ਉਹ, ਤੇ ਜੇ ਮਹਿੰਗਾ ਹੈ ਤਾਂ ਉਹ ਗੱਲ ਹੈ ਵੀ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ, ਤੇ ਪੈਸੇ ਲਾਉਣ ਦੇ ਨਾਲ ਹੀ ਆਪਣੀ ਗੱਲ ਹੈ ਜਿਹੜੀ ਬਣਨੀ ਹੈ। ਤਾਂ ਬਾਈ ਜੀ, ਜ਼ਰੂਰ ਅਸੀਂ ਇਹ ਕਹਿੰਦੇ ਆ ਵੀ ਜਿਨ੍ਹਾਂ ਦਾ ਤਜਰਬਾ ਹੈ ਜਾਂ ਜਿਹੜੇ ਸਹੀ ਚੰਗੇ ਗਾਈਡੈਂਸ ਦੇ ਕੇ ਚੰਗਾ ਪ੍ਰੋਪਰ ਦੱਸ ਕੇ ਲੈਪਟਾਪ ਸੇਲ ਕਰਦੇ ਆ, ਸਾਨੂੰ ਲੈਣਾ ਤਾਂ ਉਹਨਾਂ ਪਾਸੋਂ ਚਾਹੀਦਾ। ਤੇ ਬਾਈ ਜੀ, ਜੇਕਰ ਅਸੀਂ ਗੱਲ ਕਰੀਏ ਵੀ ਭਾਵੇਂ ਉਹ harnoor computer ਤੋਂ ਖਰੀਦੇ ਲੈਪਟਾਪ ਚਾਹੇ ਕਿਤੋਂ ਵੀ ਖਰੀਦੇ, ਤਾਂ ਇੰਨੀ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਕਰੋ ਜਿਹੜੇ ਸਾਡੇ ਵੀਡੀਓ ਦੇਖ ਰਹੇ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਲੈਪਟਾਪ ਖਰੀਦਣ ਦੇ ਵੇਲੇ ਉਹ ਕਿਹੜੀ ਗੱਲ ਧਿਆਨ 'ਚ ਰੱਖਣ। ਇੱਕ ਗੱਲ ਕਲੀਅਰ ਕਰਿਓ ਵੀ ਜੇਕਰ ਤੁਹਾਨੂੰ ਕੋਈ 10,000 ਦਾ ਲੈਪਟਾਪ ਦੇ ਰਿਹਾ ਤੇ ਜੇਕਰ ਕੋਈ 34,000 ਦਾ ਲੈਪਟਾਪ ਆ, ਕੋਈ 50,000 ਦਾ ਲੈਪਟਾਪ ਆ, ਉਹਦੇ ਵਿੱਚ ਫਰਕ ਪੈਸਿਆਂ ਦੇ ਹਿਸਾਬ ਦੇ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਵੀ ਉਹਦੇ ਵਿੱਚ ਕੀ ਫਰਕ ਹੋਊਗਾ। ਇਹ ਜਾਣਕਾਰੀ ਜ਼ਰੂਰ ਦਿਓ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ।
ਇੱਕ ਤਾਂ ਸਰ ਜਿਵੇਂ ਪ੍ਰੋਸੈਸਰ ਦੇ ਵਿੱਚ ਜਨਰੇਸ਼ਨ ਆ ਗਈ ਅੱਜ ਕੱਲ੍ਹ, ਉਹ ਜਿਵੇਂ ਲੇਟੈਸਟ ਜਨਰੇਸ਼ਨ ਦਾ ਹੋਊਗਾ ਉਨੀ ਉਹਦੀ ਈਅਰ ਉੱਚਾ ਹੋਊਗਾ ਜੀ। ਦੂਜੀ ਗੱਲ, ਜਦੋਂ ਤੁਸੀਂ ਲੈਪਟਾਪ ਕਿਸੇ ਤੋਂ ਬਾਏ ਕਰਦੇ ਹੋ ਤਾਂ ਉਹਦੇ ਤੋਂ ਇੱਕ GST paid bill ਜ਼ਰੂਰ ਲਓ, ਕਿਉਂਕਿ GST paid bill ਦੇ ਨਾਲ ਤੁਹਾਡਾ ਉਹ ਲੈਪਟਾਪ ਦੀ ਜੋ ਤੁਹਾਡੀ ਮੌਜੂਦਗੀ ਆ ਉਹ ਤੁਹਾਡੀ ਹੋ ਜੂਗੀ, ਮਾਲਕੀ ਤੁਹਾਡੀ ਹੋ ਜੂਗੀ। ਜਿਵੇਂ ਹੁਣ ਸਾਡੇ ਤੋਂ ਸੈਕਿੰਡ ਹੈਂਡ ਲੈਪਟਾਪ ਲਿਆ, ਪਿੱਛੇ ਕਿਸੇ ਨਾਲ ਕੋਈ ਇਹ ਮਿਸ ਹੈਪਨਿੰਗ ਹੋਈ ਹੋਵੇ, ਕੋਈ ਗਲਤ ਯੂਜ਼ ਹੋਇਆ ਹੋਵੇ, ਤਾਂ ਜਦੋਂ ਮੈਂ ਤੁਹਾਨੂੰ ਦੇਵਾਂ ਉਹਦਾ ਬਿੱਲ ਨਾ ਦੇਵਾਂ ਤਾਂ ਉਹਦੇ ਵਿੱਚ ਕੀ ਹੋਊਗਾ ਵੀ ਕੱਲ੍ਹ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਤੁਹਾਨੂੰ ਕੱਲ੍ਹ ਨੂੰ ਹੋ ਸਕਦੀ ਹੈ। ਤਾਂ ਉਸ ਚੀਜ਼ ਲਈ ਤੁਸੀਂ ਜੋ ਵੀ ਲੈਪਟਾਪ ਬਾਏ ਕਰਦੇ ਹੋ ਉਹਦਾ GST bill ਜ਼ਰੂਰ ਲਓ ਨਾਲ, ਤੁਹਾਨੂੰ ਕੱਲ੍ਹ ਨੂੰ ਵੇਚਣਾ ਅਤੇ ਤੁਹਾਡੀ ਮਾਲਕੀ ਸ਼ੋਅ ਕਰਨ ਦਾ ਤੁਹਾਡੇ ਕੋਲ ਹੱਕ ਹੋਵੇ।
ਜੀ, ਤਾਂ ਜੇਕਰ ਕੋਈ ਮਹਿੰਗਾ ਲੈਪਟਾਪ ਲੈ ਰਿਹਾ ਬਾਈ ਜੀ, ਤਾਂ ਕਿਹੜੇ-ਕਿਹੜੇ ਸਵਾਲ ਜਵਾਬ ਹੈ? ਜਿਵੇਂ ਮੰਨ ਲਓ ਮੈਂ ਤੁਹਾਡੇ ਕੋਲੋਂ ਲੈਪਟਾਪ ਲੈਣ ਆਇਆ, ਤਾਂ ਕਿਹੜੇ ਸਵਾਲ ਉਹਨੂੰ ਉਸ ਲੈਪਟਾਪ ਵੇਚਣ ਵਾਲੇ ਬੰਦੇ ਨੂੰ ਪੁੱਛਣੇ ਚਾਹੀਦੇ ਆ ਵੀ ਇਹਦਾ ਗ੍ਰਾਫਿਕ ਕਾਰਡ ਕਿਹੜਾ ਹੈ, ਇਹਦੇ ਵਿੱਚ ਪ੍ਰੋਸੈਸਰ ਕਿਹੜਾ ਹੈ, ਤਾਂ ਕਿਹੜੀਆਂ ਇਹ ਤਮਾਮ ਜਾਣਕਾਰੀਆਂ ਜਿਹੜੀਆਂ ਇੱਕ ਬਾਇਰ ਨੂੰ ਜਿਹੜੀਆਂ ਹੈਗੀਆਂ ਉਹ ਲੈਣੀਆਂ ਚਾਹੀਦੀਆਂ?
ਸਰ ਸਭ ਤੋਂ ਮੇਨ ਚੀਜ਼ ਹੈ ਉਹਦੇ 'ਚ ਪ੍ਰੋਸੈਸਰ।
ਜੀ।
ਪ੍ਰੋਸੈਸਰ ਜ਼ਰੂਰ ਪੁੱਛਣ, i3, i5, i7। ਉਹ ਤੋਂ ਬਾਅਦ 'ਚ ਉਹਦੀ ਜਨਰੇਸ਼ਨ ਆ ਜਾਂਦੀ ਹੈ, ਫਿਰ ਦੂਜੀ ਚੀਜ਼ ਆ ਜਾਂਦੀ ਰੈਮ, ਫਿਰ SSD, hard disk, ਫਿਰ ਗ੍ਰਾਫਿਕ ਕਾਰਡ, ਫਿਰ ਉਹਦੀ ਸਕਰੀਨ ਦੀ ਕੁਆਲਿਟੀ ਆ ਜਾਂਦੀ ਆ, ਫੁੱਲ HD ਆ, 720p ਆ, QHD ਹੈ ਔਰ ਕਿੰਨੀ ਗੀਗਾ ਹਰਟਸ ਹੈ। ਉਹ ਚੀਜ਼ਾਂ ਸਾਰੀਆਂ ਮੈਟਰ ਕਰਦੀਆਂ, ਉਹਦੇ ਚੀਜ਼ ਨਾਲ ਹੀ ਰੇਟ ਬਣਦਾ। ਜਦੋਂ ਵੀ ਤੁਹਾਨੂੰ ਪ੍ਰੋਸੈਸਰ ਜੇ ਛੋਟਾ ਹੋਊਗਾ, i3 ਹੋਊਗਾ, i3 ਦਾ ਭਾਵੇਂ 8ਵੀਂ ਜਨਰੇਸ਼ਨ ਦਾ ਲੈਪਟਾਪ ਲੈ ਲਓ, ਉਹ ਤੁਹਾਨੂੰ ਮਾਤਰ 16-17 ਹਜ਼ਾਰ, 18,000 ਰੁਪਏ ਦਾ ਮਿਲ ਜਾਂਦਾ। ਇਹੀ ਚੀਜ਼ i5 8ਵੀਂ ਜਨਰੇਸ਼ਨ ਦੀ ਚਲੀ ਜਾਈਏ ਤਾਂ ਉਹ 20 ਤੋਂ 25,000 ਰੁਪਏ ਦੀ ਰੇਂਜ 'ਚ ਚਲਾ ਜਾਂਦਾ ਜੀ।
ਜੀ, ਤਾਂ ਜੇਕਰ ਹੁਣ ਨਾ ਇੱਕ ਹੋਰ ਜਾਣਕਾਰੀ ਦੇ ਵਿੱਚ ਵਾਧਾ ਕਰ ਦਈਏ ਆਪਾਂ, ਬਹੁਤ ਸਾਰੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਲੈਪਟਾਪ ਲੈ ਕੇ ਦਿੰਦੇ ਨੇ, ਤਾਂ ਉਹ ਬੱਚਾ ਕਈ ਵਾਰੀ ਪੰਜਵੀਂ ਛੇਵੀਂ ਕਲਾਸ ਵਿੱਚ ਪੜ੍ਹਦਾ ਹੁੰਦਾ ਹੈ, ਉਹਦਾ ਜਿਹੜਾ ਉਹਨੇ ਯੂਜ਼ ਕਰਨਾ ਹੁੰਦਾ ਲੈਪਟਾਪ, ਉਹਦਾ ਮਕਸਦ ਹੋਰ ਹੈ, ਪਰ ਕਈ ਵਾਰੀ ਉਹਨੂੰ ਬਹੁਤ ਸਾਰੇ ਮਹਿੰਗੇ ਲੈਪਟਾਪ ਹੈਗੇ ਆ ਜਿਹੜੇ ਉਹ ਦੁਕਾਨਦਾਰ ਮੜ੍ਹ ਦਿੰਦੇ ਆ ਵੀ ਤੁਸੀਂ ਭਾਈ ਆਹ ਲੈ ਜਾਓ, ਤੁਸੀਂ ਆਹ ਲੈਪਟਾਪ ਲੈ ਜਾਓ, ਇਹਦਾ ਆਹ ਕੰਮ ਹੈ। ਹਾਲਾਂਕਿ ਜੇ ਆਪਾਂ ਜ਼ਰੂਰਤ ਦੇ ਮੁਤਾਬਕ ਦੇਖੀਏ ਤਾਂ ਇੰਨਾ ਮਹਿੰਗਾ ਲੈਪਟਾਪ ਉਦੋਂ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਬਾਈ ਜੀ, ਜੇਕਰ ਬੱਚਿਆਂ ਨੇ ਪੜ੍ਹਾਈ ਕਰਨੀ ਹੈ, ਕੋਈ ਨੈੱਟ ਨੁੱਟ ਚੱਲ ਜੇ ਉਹਦੇ 'ਤੇ, ਬੱਚੇ PDF ਫਾਈਲਾਂ ਖੋਲ੍ਹ ਲੈਣ, ਉਹਨੂੰ ਵਰਤ ਲੈਣ, ਤਾਂ ਪੜ੍ਹਨ ਵਾਲੇ ਬੱਚਿਆਂ ਦੇ ਲਈ ਕਿਹੜਾ ਲੈਪਟਾਪ ਹੈਗਾ ਜਿਹੜਾ ਉਹਨਾਂ ਨੂੰ ਖਰੀਦਣਾ ਚਾਹੀਦਾ?
ਸਰ ਜਿਵੇਂ ਕਿ ਤੁਸੀਂ ਗੱਲ ਕੀਤੀ ਆ ਬੱਚਿਆਂ ਲਈ, ਸਟੂਡੈਂਟ ਲਈ, ਸਟੂਡੈਂਟ ਜੇ i3 laptop ਵੀ ਲੈਂਦਾ, ਉਹਨੂੰ ਪੰਜਵੀਂ ਛੇਵੀਂ ਜਨਰੇਸ਼ਨ ਤੱਕ ਦਾ ਲੈਪਟਾਪ ਉਹਦੇ ਲਈ ਵਧੀਆ ਕੰਮ ਦਿੰਦਾ। ਪਰ ਜੇ ਸਟੂਡੈਂਟ ਨਾਲ ਗੇਮਿੰਗ ਖੇਲਦਾ ਤਾਂ ਉਹਨੂੰ ਗ੍ਰਾਫਿਕ ਕਾਰਡ ਦੀ ਨੀਡ ਹੁੰਦੀ ਆ, ਤਾਂ ਉਦੋਂ ਹੀ ਉਹਨੂੰ ਪ੍ਰੋਬਲਮ ਆਉਂਦੀ ਆ ਮਹਿੰਗੇ ਲੈਪਟਾਪ ਦੀ।
ਜਿਹੜਾ ਗ੍ਰਾਫਿਕ ਕਾਰਡ ਵਾਲਾ ਲੈਪਟਾਪ ਉਹ saste laptop 'ਚ ਕਦੇ ਨਹੀਂ ਆਉਂਦਾ, ਉਹ ਕੋਸਟਲੀ ਲੈਪਟਾਪ 'ਚ ਆਊਗਾ। ਜਿਹੜੇ ਆਮ ਸਟੂਡੈਂਟ ਦੀ ਗੱਲ ਕੀਤੀ ਜਾਵੇ, ਸਟੂਡੈਂਟ ਦੇ ਵਿੱਚ ਸਕੂਲਾਂ ਦੇ ਵਿੱਚ ਜੋ ਕੰਪਿਊਟਰ ਯੂਜ਼ ਹੁੰਦੇ ਉਹ ਅੱਜ ਵੀ i3, Core 2 Duo ਵਗੈਰਾ ਸਿਸਟਮ ਹੀ ਯੂਜ਼ ਹੁੰਦੇ ਆ। ਤਾਂ i3 15,000 ਰੁਪਏ, 16,000 ਰੁਪਏ ਦੀ ਰੇਂਜ ਦਾ ਲੈਪਟਾਪ ਬੱਚੇ ਲਈ ਦੀ ਬੈਸਟ ਹੁੰਦਾ। ਜੇ ਉਹ ਗੇਮਾਂ ਖੇਡਣੀਆਂ ਵੱਡੀਆਂ ਹਾਈ ਰੈਜੂਲੇਸ਼ਨ, ਜਦੋਂ ਉਹਦੀ ਗੇਮ ਦੀ ਦਿੱਕਤ ਆਉਂਦੀ ਹੈ ਤਾਂ ਉਹ ਕੋਸਟਲੀ ਲੈਪਟਾਪ ਵੱਲ ਭੱਜਦੇ ਆ ਜੀ।
ਜੀ, ਤਾਂ ਮੈਨੂੰ ਲੱਗਦਾ ਵੀ ਜੇਕਰ ਕੋਸਟਲੀ ਲੈਪਟਾਪ ਦੀ ਅਸੀਂ ਗੱਲ ਕਰੀਏ ਤਾਂ ਉਹ ਜ਼ਿਆਦਾਤਰ ਕਰਕੇ ਗੇਮਾਂ ਕਰਕੇ ਹੀ ਦਿੱਕਤ ਆਉਂਦੀ ਹੈ, ਕਿਉਂਕਿ ਬੱਚੇ ਗੇਮਾਂ ਨੂੰ ਪਸੰਦ ਕਰਦੇ ਆ। ਗੇਮਾਂ ਖੇਡਣ ਦੇ ਲਈ ਮਹਿੰਗੇ ਲੈਪਟਾਪ ਹੈਗੇ ਜਿਹੜੇ ਉਹ ਸਿਲੈਕਟ ਕੀਤੇ ਜਾਂਦੇ ਆ। ਨਹੀਂ ਤਾਂ ਜੇ ਪੜ੍ਹਾਈ ਪੜ੍ਹਨੀ ਹੈ ਤਾਂ ਮੈਨੂੰ ਲੱਗਦਾ ਸਸਤੇ ਲੈਪਟਾਪ ਕੰਮ ਦਿੰਦੇ ਆ।
15 ਤੋਂ 16,000, 15 ਤੋਂ 16,000 ਰੁਪਏ ਦਾ ਲੈਪਟਾਪ ਉਹਦੀ ਹਰੇਕ ਨੀਡ ਪੂਰੀ ਕਰੂਗਾ ਜੀ।
ਜੀ, ਤੇ ਬਾਈ ਜੀ, ਇੱਕ ਹੋਰ ਗੱਲ ਇੱਥੇ ਆ ਗਈ ਕਿ ਜਿਵੇਂ ਬੱਚਿਆਂ ਦੀ ਗੱਲ ਕਰ ਲਈਏ ਚਾਹੇ ਆਪਾਂ ਸਿਆਣਿਆਂ ਦੀ ਗੱਲ ਕਰ ਲਈਏ, ਕਿਉਂਕਿ ਜੇਕਰ ਉਹ ਮੋਬਾਈਲ ਯੂਜ਼ ਕਰਦੇ ਆ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਹਰ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦਾ ਅੱਜ ਅਕਾਊਂਟ ਹੈ। ਤੇ ਜੇ ਆਪਾਂ ਕਹਿ ਲਈਏ ਵੀ ਇੰਸਟਾਗ੍ਰਾਮ ਹੈ ਜਾਂ ਫੇਸਬੁੱਕ ਹੈ, ਠੀਕ ਹੈ, ਜਾਂ ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਹੈ, ਜੇ ਕੋਈ ਉੱਥੇ ਉਹਨੇ ਵੀਡੀਓ ਪਾਉਣੀ ਹੈ ਜਾਂ ਵੀਡੀਓ ਦੀ ਐਡੀਟਿੰਗ ਕਰਨੀ ਹੈ ਤਾਂ ਕਿਸ ਕਿਸਮ ਦਾ ਗ੍ਰਾਫਿਕ ਕਾਰਡ ਉਹਨੂੰ ਸਿਲੈਕਟ ਕਰਨਾ ਚਾਹੀਦਾ, ਕਿੱਦਾਂ ਦਾ ਲੈਪਟਾਪ ਲੈਣਾ ਚਾਹੀਦਾ ਵੀ ਉਹਦਾ ਸੋਸ਼ਲ ਮੀਡੀਆ ਜਾਂ ਜਿਹੜਾ ਸੋਸ਼ਲ ਨੈਟਵਰਕ ਉਹ ਯੂਜ਼ ਕਰਦਾ ਉਹਦੇ ਉੱਪਰ ਜੇਕਰ ਉਹ ਇੱਦਾਂ ਦੀਆਂ ਦਿਲਚਸਪੀਆਂ ਰੱਖਦਾ ਤਾਂ ਕੋਈ ਫੋਟੋ ਪਾਉਣੀ ਹੈ ਜਾਂ ਕੋਈ ਵੀਡੀਓ ਪਾਉਣੀ ਹੈ ਜਾਂ ਵੀਡੀਓ ਐਡਿਟ ਕਰਨੀ ਹੈ ਤਾਂ ਉਹ ਹੋ ਸਕਦੀ ਹੈ?
ਸਰ, ਉਹਦੇ ਲਈ ਉਹਨੂੰ ਨੀਡ ਹੈ 2 GB graphic card minimum ਦੀ।
ਜੀ।
ਉਹਦੇ ਵਿੱਚ ਜੋ ਵੀ ਲੈਪਟਾਪ i5 ਹੋਵੇ, ਉਹਦੇ 'ਚ ਗ੍ਰਾਫਿਕ ਕਾਰਡ ਨਾਲ ਲੱਗਾ ਹੋਵੇ, ਉਹਦੀਆਂ ਵੀਡੀਓ ਐਡੀਟਿੰਗ ਈਜੀ ਹੁੰਦੀਆਂ ਰਹਿਣਗੀਆਂ। SSD ਨਾਲ ਲੱਗੀ ਹੋਣੀ ਜ਼ਰੂਰੀ ਹੈ ਜੀ।
ਜੀ, ਤੇ ਕਈ ਵਾਰੀ ਇਹ ਹੁੰਦਾ ਹੈ ਬਾਈ ਜੀ, ਬਹੁਤ ਸਾਰੇ ਸਟੂਡੈਂਟ ਪੜ੍ਹਨ ਵਾਲੇ ਆ ਜਿਹੜੇ, ਉਹ ਸੋਚਦੇ ਆ ਵੀ ਵਿੱਤੀ ਸਮੱਸਿਆ ਵੀ ਕਈਆਂ ਨੂੰ ਹੁੰਦੀ ਹੈ, ਤਾਂ ਕੁਛ ਤੁਹਾਡੇ ਕੋਲ ਇਹੋ ਜਿਹਾ ਪ੍ਰਬੰਧ ਵੀ ਹੈਗਾ ਵੀ ਜੇ ਕਿਸੇ ਨੇ ਕਿਸ਼ਤਾਂ ਵਗੈਰਾ ਤੇ ਲੈਣਾ ਹੋਵੇ ਲੈਪਟਾਪ ਤੇ ਜਾਂ ਫਿਰ ਕੁਛ ਡਾਊਨ ਪੇਮੈਂਟ ਕਰਕੇ ਬਾਕੀ ਰਹਿੰਦੀ ਪੇਮੈਂਟ ਹੈ ਜਿਹੜੀ ਉਹ ਆਪਣੇ ਹਿਸਾਬ ਨਾਲ ਦੇਣੀ ਹੋਵੇ, ਤਾਂ ਕੋਈ ਇਹੋ ਜਿਹੀ ਸੁਵਿਧਾ ਵੀ ਤੁਸੀਂ ਦਿੰਦੇ ਹੋ?
ਸਰ, ਉਹਦੇ ਲਈ ਆਪਣੇ ਕੋਲੇ ਕ੍ਰੈਡਿਟ ਕਾਰਡ ਦੀ ਸੁਵਿਧਾ ਹੈਗੀ ਹੈ ਜੀ, ਪਲੱਸ ਬਜਾਜ ਕਾਰਡ ਦੀ ਸੁਵਿਧਾ ਹੈਗੀ ਆ। ਬਜਾਜ ਕਾਰਡ 'ਤੇ ਜੋ ਫਰੀਦਕੋਟ ਦੇ 13 ਕਿਲੋਮੀਟਰ ਵਾਟ ਦਾਇਰੇ 'ਚ ਜੋ ਵੀ ਆਉਂਦਾ, ਉਹਨੂੰ ਬਜਾਜ ਕਾਰਡ ਵੀ ਹੋ ਜਾਂਦਾ, ਪਲੱਸ ਕ੍ਰੈਡਿਟ ਕਾਰਡ ਹੋ ਜਾਂਦਾ ਜੀ। ਕ੍ਰੈਡਿਟ ਕਾਰਡ ਜਿੱਥੋਂ ਦਾ ਮਰਜ਼ੀ ਹੋਵੇ, ਉਹ 'ਤੇ 6 ਕਿਸ਼ਤਾਂ ਇੰਟਰਸਟ ਫਰੀ ਹੋ ਜਾਂਦੀਆਂ ਜੀ।
ਜੀ, ਤਾਂ ਜੇਕਰ ਤੁਸੀਂ 2 ਕੁ ਮਿੰਟਾਂ ਦੇ ਵਿੱਚ ਇਹ ਜਾਣਕਾਰੀ ਦਿਓ ਵੀ harnoor computer ਹੈ ਜਿਹੜਾ ਲੈਪਟਾਪ ਖਰੀਦਣ ਦੇ ਮਾਮਲੇ ਦੇ ਵਿੱਚ ਇੱਥੇ ਬਾਕੀ ਜਿਹੜੇ ਕੰਪਿਊਟਰ ਸੈਂਟਰ ਹੈ ਜਾਂ ਬਾਕੀ ਜਿਹੜੇ ਲੈਪਟਾਪ ਵੇਚਣ ਵਾਲੇ ਹੈ ਉਹਨਾਂ ਤੋਂ ਕਿਵੇਂ ਵੱਖਰਾ ਹੈ?
ਸਰ, ਸਭ ਤੋਂ ਮੇਨ ਹੈ ਕੁਆਲਿਟੀ। ਸਾਡੇ ਕੋਲੇ ਆਪਦੇ ਇੰਜੀਨੀਅਰ ਰੱਖੇ ਹੋਏ ਆ, ਲੈਪਟਾਪ ਨੂੰ ਪੂਰਾ A ਤੋਂ Z ਤੱਕ ਟੈਸਟ ਕਰਦੇ ਆ। ਅਸੀਂ 1 ਮਹੀਨੇ ਤੋਂ ਲੈ ਕੇ 6 ਮਹੀਨੇ ਤੱਕ ਦੀ ਲੈਪਟਾਪ ਦੀ ਗਰੰਟੀ ਦਿੰਦੇ ਹਾਂ। ਦੂਜਾ ਬੈਗ, ਚਾਰਜਰ, ਵਾਇਰਲੈਸ ਮਾਊਸ ਦੀ ਐਨ ਜੈਨੂਨ ਪੀਸ ਹੁੰਦੇ ਆ, A1 quality ਨਾਲ ਦੇ। ਤੀਜਾ ਜਿਹੜਾ ਸਭ ਤੋਂ ਵੱਡੀ ਗੱਲ ਉਹ ਬਿੱਲ। ਬਿੱਲ 'ਤੇ ਅਸੀਂ ਸਾਰਾ ਕੰਮ ਕਰਦੇ ਹਾਂ, ਜੈਨੂਨ ਕਰਦੇ ਹਾਂ ਜੀ। ਦੂਜਾ, ਅਸੀਂ ਆਮ ਕਸਟਮਰ ਤੋਂ ਕਦੇ ਵੀ ਲੈਪਟਾਪ ਬਾਏ ਕਟਿੰਗ ਨਹੀਂ ਕਰਦੇ। ਸਾਡੇ ਕੋਲੇ ਸਿਰਫ ਕੰਪਨੀ ਐਮਾਜ਼ੋਨ, ਫਲਿੱਪਕਾਰਟ ਦੀ, ਪ੍ਰਾਈਮ ਦੀ ਕਟਿੰਗ ਹੀ ਹੁੰਦੀ ਆ, ਦੂਜੇ ਅਸੀਂ ਬਾਏ ਨਹੀਂ ਕਰਦੇ ਜੀ।
ਜੀ, ਮਤਲਬ ਜੇ ਤੁਸੀਂ ਕੋਈ ਬਾਏ ਕੀਤਾ ਹੋਇਆ ਸੈਕਿੰਡ ਹੈਂਡ ਤੁਹਾਡੇ ਕੋਲੇ ਲੈਪਟਾਪ ਹੈ, ਕੋਈ ਸੈਕਿੰਡ ਹੈਂਡ ਲੈਪਟਾਪ ਵੀ ਬਾਈ ਹਰਨੂਰ ਹਰਾਂ ਪਾਸੋਂ ਲੈਂਦਾ ਤਾਂ ਉਹ ਵੀ ਇੱਕ ਪ੍ਰੋਪਰ ਸਿਸਟਮ ਦੇ ਨਾਲ ਤੁਸੀਂ ਖਰੀਦਿਆ ਹੋਇਆ, ਉਹਦੇ ਉੱਪਰ ਇਹਨਾਂ ਦੀ ਮੋਹਰ ਲੱਗ ਜਾਣੀ ਹੈ। ਇਹਨਾਂ ਦੇ ਬਤੌਰ ਇੰਜੀਨੀਅਰ ਜਿਹੜੇ ਹੈਗੇ ਆ ਉਹਨੂੰ ਚੈੱਕ ਕਰਦੇ ਆ, ਉਹਦਾ ਹਾਰਡਵੇਅਰ ਚੈੱਕ ਕੀਤਾ ਜਾਂਦਾ ਹੈ। ਇੱਥੋਂ ਬਾਈ ਹਰਨੂਰ ਦੇ ਕੰਪਿਊਟਰ ਤੋਂ ਪਾਸ ਆਊਟ ਕਰਕੇ ਹੀ ਉਹਨੂੰ ਅੱਗੇ ਸੇਲ ਕੀਤਾ ਜਾਂਦਾ ਹੈ, ਤਾਂ ਕਿ ਜੇ ਕੋਈ ਬਾਏ ਕਰਦਾ ਤਾਂ ਉਹਨੂੰ ਪਰੇਸ਼ਾਨੀ ਨਾ ਆਵੇ। ਤਾਂ ਬਾਈ ਜੀ, ਜੇਕਰ ਕੋਈ ਤੁਹਾਡੇ ਤੋਂ ਖਰੀਦਣਾ ਚਾਹੁੰਦਾ ਲੈਪਟਾਪ, ਜਾਂ ਕਈ ਵਾਰੀ ਕੋਈ ਦੂਰ ਦਰਾਡਿਓਂ ਕੋਈ ਫੋਨ ਕਰਕੇ ਪੁੱਛ ਲੈਂਦਾ ਵੀ ਬਾਈ ਹਰਨੂਰ ਹਰਾਂ ਦੀ ਵੀਡੀਓ ਦੇਖੀ ਸੀ, ਉਹ ਜਾਣਕਾਰੀਆਂ ਦਿੰਦੇ ਸੀ, ਤਾਂ ਕਿਹੜੇ ਸੰਪਰਕ ਨੰਬਰ ਤੇ ਤੁਹਾਡੇ ਨਾਲ ਸੰਪਰਕ ਸਾਧ ਸਕਦਾ ਹੈ ਜੇ ਕਿਸੇ ਨੇ ਲੈਪਟਾਪ ਖਰੀਦਣਾ ਹੈ ਜਾਂ ਤੁਹਾਡੇ ਨਾਲ ਕਿਸੇ ਮਾਂ ਪਿਓ ਨੇ ਸਲਾਹ ਹੀ ਕਰਨੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਜੇ ਲੈਪਟਾਪ ਲੈ ਕੇ ਦੇਣਾ, ਕਿਹੜਾ ਲੈਪਟਾਪ ਲੈ ਕੇ ਦਈਏ? ਤਾਂ ਬਾਈ ਜੀ, ਆਪਣਾ ਸੰਪਰਕ ਨੰਬਰ ਜ਼ਰੂਰ ਦੱਸੋ ਵੀ ਇਹ ਵੀਡੀਓ ਨੂੰ ਦੇਖਣ ਵਾਲੇ ਆ ਜਿਹੜੇ ਉਹ ਤੁਹਾਡੇ ਨਾਲ ਸੰਪਰਕ ਕਰ ਸਕਣ, ਲੈਪਟਾਪ ਖਰੀਦ ਸਕਣ ਜਾਂ ਕੋਈ ਸਲਾਹ ਮਸ਼ਵਰਾ ਲੈ ਸਕਣ।
ਸਰ, ਜਿਹੜਾ ਵੀ ਮੇਰਾ ਨੰਬਰ ਇੱਕੋ ਹੀ ਹੈ, 9888253123। ਇਹ 'ਤੇ ਜਦੋਂ ਮਰਜ਼ੀ ਕਾਲ ਕਰੋ, ਅਸੀਂ ਹੈਲਪ ਲਈ ਤਿਆਰ ਹਾਂ ਜੀ।
ਜੀ, ਤਾਂ ਦੋਸਤੋ, ਬਹੁਤ ਲੰਮਾ ਤਜਰਬਾ ਹੈ ਬਾਈ ਹੋਰਾਂ ਦਾ। ਇਸ ਕਰਕੇ ਸਾਡਾ ਇਹ ਵੀਡੀਓ ਬਣਾਉਣ ਦਾ ਪਰਪਸ ਸੀ ਕਿ ਜਿਹੜੇ ਲੈਪਟਾਪ ਅਸੀਂ ਖਰੀਦਦੇ ਹਾਂ, ਚਾਹੇ ਉਹ saste laptop ਹੈ, ਕਿਉਂਕਿ ਤੁਸੀਂ ਬਹੁਤ ਸਾਰੇ ਚੈਨਲਾਂ ਦੇ ਉੱਪਰ ਸਸਤੇ ਵਿਕਣ ਵਾਲੇ ਲੈਪਟਾਪਾਂ ਬਾਰੇ ਸੁਣਿਆ, 3500 4000 ਤੱਕ ਦੇ ਲੈਪਟਾਪ ਵੀ ਮਿਲ ਜਾਂਦੇ ਆ, ਪਰ ਬਾਈ ਜੀ ਹੋਰਾਂ ਨੇ ਅਸਲੀਅਤ ਸਾਨੂੰ ਦੱਸੀ ਹੈ ਕਿ ਉਹਦਾ ਕੰਮ ਕਰਨ ਦਾ ਢੰਗ ਵੀ ਉਨਾ ਕੁ ਹੈ, ਭਾਵ ਕਿ ਉਹਦੀ ਕੰਮ ਕਰਨ ਦੀ ਸ਼ਮਤਾ ਵੀ ਉਨੀ ਕੁ ਹੈ। ਤੁਸੀਂ ਸਭ ਤੋਂ ਪਹਿਲਾਂ ਇਹ ਡਿਸਾਈਡ ਕਰਨਾ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਜ਼ਰੂਰਤ ਹੈ, ਸਾਡੀ ਨੀਡ ਕਿਹੋ ਜਿਹੀ ਹੈ, ਫਿਰ ਉਹੋ ਜਿਹਾ ਤੁਸੀਂ ਲੈਪਟਾਪ ਸਿਲੈਕਟ ਕਰਨਾ। ਕਿਉਂਕਿ ਲੈਪਟਾਪ ਬਾਈ ਜੀ ਹੋਰਾਂ ਪਾਸੋਂ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਕਿ 5500 6000 ਤੋਂ ਲੈਪਟਾਪ ਸ਼ੁਰੂ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਕੋਈ ਅੰਤ ਨਹੀਂ, ਫਿਰ ਮਹਿੰਗੇ ਤੋਂ ਮਹਿੰਗਾ ਲੈਪਟਾਪ ਹੈ ਜਿਹੜਾ ਉਹ ਮਿਲ ਜਾਂਦਾ ਹੈ। ਪਰ ਅਸੀਂ ਸਭ ਤੋਂ ਪਹਿਲਾਂ ਇਹ ਨਿਰਧਾਰਤ ਕਰਨਾ ਹੈ ਕਿ ਸਾਡੀ ਨੀਡ ਕਿਹੋ ਜਿਹੀ ਹੈ, ਜ਼ਰੂਰਤ ਕਿਹੋ ਜਿਹੀ ਹੈ। ਇਹ ਜਾਣਕਾਰੀ ਸੀ ਉਹਨਾਂ ਦੇ ਲਈ ਜਿਹੜੇ ਲੈਪਟਾਪ ਖਰੀਦਣਾ ਚਾਹੁੰਦੇ ਆ, ਤੇ ਲੈਪਟਾਪ ਦੇ ਨਾਲ ਸੰਬੰਧਿਤ ਜਾਣਕਾਰੀ ਸਾਨੂੰ ਦੇ ਰਹੇ ਸੀ ਹਰਨੂਰ ਸਿੰਘ। ਉਹਨਾਂ ਨੇ ਆਪਣਾ ਸੰਪਰਕ ਨੰਬਰ ਵੀ ਛੱਡਿਆ ਤੇ ਵੀਡੀਓ ਦੇ ਦੌਰਾਨ ਟਾਈਮ ਲਾਈਨਿੰਗ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਸਕਰੋਲ ਹੋ ਰਿਹਾ ਬਾਈ ਜੀ ਹੋਰਾਂ ਦਾ ਨੰਬਰ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਸਾਡੇ ਤੱਕ ਆਪਣੀ ਪ੍ਰਤੀਕਿਰਿਆ ਪਹੁੰਚਾ ਸਕਦੇ ਹੋ। ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ, ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ। ਦਿਓ ਆਗਿਆ, ਧੰਨਵਾਦ।